ਗੱਲ 75 ਸਾਲਾਂ ਦੀ ਹੈ ਨਾ, ਇਹਦੇ 'ਚ ਸਾਫ਼ ਹੋ ਗਿਆ ਸੀਗਾ ਕਿ ਜੁਲਾਈ ਦੇ ਵਿੱਚ ਬੋਲੇ ਭਾਗਵਤ ਤੇ 15 ਅਗਸਤ ਨੂੰ ਬੋਲੇ ਨਰਿੰਦਰ ਮੋਦੀ ਲਾਲ ਕਿਲੇ ਤੋਂ RSS ਬਾਰੇ।
ਜੀ, ਹੂੰ
ਫਿਰ 28 ਅਗਸਤ ਨੂੰ ਬੋਲੇ ਜਨਾਬ ਸ਼ਾਇਦ ਵਿਗਿਆਨ ਭਵਨ ਦੇ ਵਿੱਚ ਭਾਗਵਤ ਆਪਣੇ ਬਿਆਨ ਤੇ ਸਫਾਈ ਦੇ ਦਿੱਤੀ 75 ਸਾਲ ਵਾਲੇ ਤੇ।
ਜੀ,
ਤੇ ਫਿਰ ਮੋਦੀ ਸਾਹਿਬ ਨੇ ਇੱਕ ਲੰਮਾ ਚੌੜਾ ਲੇਖ ਭਾਗਵਤ ਜਾਂ RSS ਦੀ ਸਿਫਤ ਚ ਲਿਖ ਦਿੱਤਾ, ਗੱਲ ਕਲੀਅਰ ਹੋ ਗਈ।
ਹੂੰ ਜੀ, ਸਮਝੌਤੇ ਹੋ ਗਏ।
ਹਾਲੇ ਵੀ ਕੋਈ ਪਰਦਾ? ਉਹ ਸਮਝੌਤੇ ਸਰ ਪਤਾ ਕੀ ਆ, ਸਾਡੇ ਨਾ ਇੱਥੇ ਆ ਕੰਮ ਕਿਵੇਂ ਚੱਲਦੇ ਆ, ਜਿਹੜਾ ਤੇ ਕੋਈ ਸਪੋਰਟਰ ਆ ਉਹ ਅੰਨ੍ਹੇਵਾਹ ਸਪੋਰਟਰ ਹੈ। ਮੀਡੀਆ 'ਚ ਵੀ ਇਹੋ ਹਾਲ ਆ, ਜਿਹੜਾ ਕੋਈ ਵਿਰੋਧੀ ਆ ਤੇ ਉਹ ਧਾਕੜ ਵਿਰੋਧੀ ਆ।
ਹੂੰ ਜੀ।
ਹੁਣ ਜਿੱਥੋਂ ਕਿਸੇ ਨੂੰ ਆਪਦਾ ਕੰਨਰਸ ਆਪਦੇ ਮੁਤਾਬਕ ਮਿਲਦਾ ਹੈ, ਉਹਨੂੰ ਦੁਨੀਆ ਦਾ ਅੰਤਮ ਸੱਚ ਉੱਥੇ ਹੀ ਦਿਖਦਾ ਹੈ।
ਹੂੰ
ਮੈਂ ਵਾਰ-ਵਾਰ ਕਹਿੰਦਾ ਸੀਗਾ ਕਿ ਠੀਕ ਹੈ ਯਾਰ, ਸੰਭਾਵਨਾਵਾਂ ਬਣਦੀਆਂ ਨੇ। ਮਾਨ ਦੇ ਮਾਮਲੇ ਦੇ ਵਿੱਚ ਵੀ ਇਹੋ ਜਿਹਾ ਹੀ ਸੀ ਕੰਮ ਕਿ ਸੰਭਾਵਨਾਵਾਂ ਬਣਦੀਆਂ, ਪਰ ਵੱਡਾ ਸਵਾਲ ਹੁੰਦਾ ਕਿ ਮਾਨ ਨੂੰ ਰਿਪਲੇਸ ਕੌਣ ਕਰ ਸਕਦਾ ਇਸ ਵੇਲੇ,
ਹੂੰ ਹੂੰ ਜੀ,
ਰਿਪਲੇਸ ਕਰਨ ਲਈ ਕੀ ਚਿਹਰਾ ਹੈ ਤੇ ਰਿਪਲੇਸ ਕਰਨ ਦੀ ਪੋਜੀਸ਼ਨ ਕੀ ਹੈ, ਇਹ ਵੀ ਸਵਾਲ ਨਾਲ ਹੁੰਦਾ ਸੀ।
ਹੂੰ ਜੀ।
ਤਾਂ ਇਸੇ ਤਰ੍ਹਾਂ ਹੈ ਕਿ ਜੇ 75 ਸਾਲ ਦੀ ਗੱਲ ਹੁੰਦੀ ਆ ਤਾਂ ਉਹਦੇ ਵਿੱਚ ਆਪਣੇ ਆਪ ਇੱਕ ਸਵਾਲ ਪੈਦਾ ਹੋ ਜਾਂਦਾ ਹੈ ਕਿ ਕੀ ਗੁਜਰਾਤ ਲੌਬੀ ਤਿਆਰ ਹੈ ਤੇ ਰਿਪਲੇਸਮੈਂਟ ਕਿੱਥੇ ਹੈ?
ਹੂੰ ਜੀ।
ਠੀਕ ਹੈ ਨਾ ਸਰ? ਕਿਉਂਕਿ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਸੰਘ ਕਦੇ ਵੀ ਆਪਣੀ ਸੱਤਾ ਥੋੜੀ ਛੱਡੂਗਾ। ਉਹ ਸੱਤਾ ਵੀ ਰੱਖਣਾ ਚਾਹੇਗਾ ਤੇ ਸੱਤਾ ਦੇ ਵਿੱਚ ਆਪਣਾ ਗਲਬਾ ਵੀ ਰੱਖਣਾ ਚਾਹੇਗਾ।
ਜੀ ਬਿਲਕੁਲ।
ਹਾਲੇ ਯੋਗੀ ਸਾਹਿਬ ਮਤਲਬ ਕਿ ਲਾਈਨ ਦੇ ਵਿੱਚ ਨੇ, ਕਤਾਰ ਦੇ ਵਿੱਚ ਨੇ, ਪਰ ਵੇਲਾ ਨਹੀਂ ਆਇਆ।
ਹੂੰ
ਮੈਂ ਤੁਹਾਨੂੰ ਅਕਸਰ ਕਹਿੰਦਾ ਸੀਗਾ ਕਿ ਠੀਕ ਹੈ, ਸੰਭਾਵਨਾਵਾਂ ਨੇ ਜਾਂ ਇਹ ਸਤੰਬਰ ਵਾਲੀ ਤਰੀਕ ਤੇ ਬਈ ਉਥਲ ਪੁਥਲ ਹੋ ਸਕਦੀ ਆ। ਫਿਰ ਇਹ ਵੀ ਆਪਾਂ ਕਹਿੰਦੇ ਸਾਂ ਕਿ ਸ਼ਾਇਦ ਕੋਈ ਬਿਹਾਰ ਦੇ ਇਲੈਕਸ਼ਨ ਤੋਂ ਬਾਅਦ ਉਥਲ ਪੁਥਲ ਦੇਖਣ ਨੂੰ ਮਿਲੇ।
ਹੂੰ
ਪਰ ਜੋ ਲੋਕ ਇਹ ਕਹਿੰਦੇ ਸੀ ਕਿ 17 ਸਤੰਬਰ ਨੂੰ ਨਰਿੰਦਰ ਮੋਦੀ ਯਾਨੀ ਝੋਲਾ ਚੁੱਕ ਕੇ ਫਕੀਰ ਰਵਾਨਾ ਹੋ ਜਾਏਗਾ, ਐਸਾ ਨਹੀਂ ਸੀ, ਕਿਉਂਕਿ ਪਹਿਲਾਂ ਹੀ ਪਤਾ ਲੱਗ ਗਿਆ।
ਹੂੰ ਐਸਾ ਨਹੀਂ। ਹੂੰ
ਭਾਗਵਤ ਤੇ ਉਹਨਾਂ ਦਾ ਜਿਹੜਾ ਆਪੋ ਵਿੱਚ ਦੀ ਜੋ ਵੀ ਗੰਢ ਧੁੱਪ ਹੋਇਆ ਮੈਨੂੰ ਨਹੀਂ ਪਤਾ ਸਰ।
ਪਰ ਉਹ ਠੀਕ ਹੋ ਗਿਆ ਸੀ, ਹੌਲੀ ਹੌਲੀ ਲੱਗ ਰਿਹਾ ਸੀ ਕਿ ਪਹਿਲਾਂ ਨਾਲੋਂ ਠੀਕ ਹੈ। ਬਿਆਨ ਵਿਰੋਧੀ ਬਿਆਨ ਨਹੀਂ ਸੀ, ਉਹ ਇੱਕ ਦੂਜੇ ਦੇ ਮਿੱਤਰਤਾ ਲਈ ਸੀ।
ਨਹੀਂ, ਉਹ ਮੈਂ ਤੇ ਤੁਹਾਨੂੰ ਕੋਟ ਕਰਕੇ ਦੱਸ ਦਿੱਤਾ ਨਾ ਜੀ, ਜੁਲਾਈ, ਫਿਰ 15 ਅਗਸਤ, ਫਿਰ 28 ਅਗਸਤ, ਫਿਰ ਸਾਰਾ ਤੁਹਾਨੂੰ ਕ੍ਰੋਨੋਲੋਜੀ ਦੱਸਦੀ ਹੈ ਕਿ ਕਿਵੇਂ ਇਹਨਾਂ ਦੇ ਬਿਆਨ ਇੱਕ ਦੂਜੇ ਪ੍ਰਤੀ ਬਦਲਦੇ ਗਏ ਤੇ ਸੁਰ ਵੀ ਬਦਲਦੇ ਗਏ।
ਹੂੰ ਜੀ। ਹੂੰ
ਉਹ ਸਾਫ਼ ਸੀਗਾ ਕਿ ਐਡੀ ਛੇਤੀ ਇਹ ਜਾਣ ਵਾਲੇ ਨਹੀਂ। ਹੁਣ ਚਲੋ ਇਹਨੂੰ ਛੱਡ ਦਿਓ, 75 ਵਾਲਾ ਜਿਹੜਾ ਨਿਯਮ ਹੈ, ਦੇਖੋ ਨਿਯਮ ਦੋ ਤਰ੍ਹਾਂ ਨਾਲ ਬਣਦੇ ਹੁੰਦੇ ਆ ਪਾਰਟੀਆਂ 'ਚ।
ਜੀ।
ਇਹ ਨਿਯਮ ਹੈ ਹੀ ਨਹੀਂ ਹੈ।
ਇਹ ਨਿਯਮ ਕਿੱਥੇ ਦਾ ਨਿਯਮ? ਨਿਯਮ ਪਾਰਟੀਆਂ 'ਚ ਦੋ ਤਰ੍ਹਾਂ ਬਣਦੇ ਹੁੰਦੇ ਆ ਸਭ।
ਹੂੰ।
ਜਾਂ ਤੇ ਤੁਹਾਡੀ ਜਿਹੜੀ ਕਾਰਜਕਾਰਨੀ ਆ ਉਹ ਬਣਾਵੇ, ਜਾਂ ਤੁਹਾਡਾ ਕੋਈ ਪਾਰਲੀਮੈਂਟਰੀ ਬੋਰਡ ਹੈ ਉਹ ਬਣਾਵੇ।
ਜੀ।
ਕਿਉਂਕਿ ਪਾਰਟੀਆਂ ਜਿਹੜੀਆਂ ਹੁੰਦੀਆਂ, ਜਿਨ੍ਹਾਂ ਨੂੰ ਨੈਸ਼ਨਲ ਪਾਰਟੀਆਂ ਦਾ ਦਰਜਾ ਪ੍ਰਾਪਤ ਹੁੰਦਾ ਜਾਂ ਰਜਿਸਟ੍ਰੇਸ਼ਨ ਜਿਨ੍ਹਾਂ ਨੂੰ ਮਿਲਦੀ ਆ, ਉਹਨਾਂ ਨੂੰ ਕੁਝ ਸ਼ਰਤਾਂ ਦਾ ਪਾਲਣ ਕਰਨਾ ਪੈਂਦਾ।
ਹੂੰ।
ਉਹਨਾਂ ਦੇ ਵਿੱਚ ਇੱਕ ਵਿਧਾਨ ਬਣਦਾ ਹੈ।
ਹੂੰ।
ਵਿਧਾਨ ਦੇ ਮੁਤਾਬਕ ਉਹਨਾਂ ਦੀਆਂ ਅੱਡੋ ਅੱਡ ਕਹਿ ਲਓ ਕਿ ਡਿਊਟੀਆਂ ਹੁੰਦੀਆਂ ਨੇ ਕਮੇਟੀਆਂ ਵਗੈਰਾ ਦੀਆਂ। ਤਾਂ ਜਾਂ ਤਾਂ ਉਹ ਵਿਧਾਨਕ ਤੌਰ ਤੇ ਉਹਨਾਂ ਦੀ ਕਾਰਜਕਾਰਨੀ ਮਤਾ ਪਾ ਦੇ ਕਿ 75 ਤੋਂ ਬਾਅਦ ਆਪਣੇ ਇੱਥੇ ਨਹੀਂ ਕਿ ਵੀ ਰਹਿਣਾ,
ਜੀ, ਫਿਰ ਤੇ ਇੱਕ ਨਿਯਮ ਹੀ ਬਣ ਗਿਆ ਫਿਰ ਤੇ।
ਜਾਂ ਪਾਰਲੀਮੈਂਟਰੀ ਬੋਰਡ ਹੁੰਦਾ ਜਿਹੜਾ ਪਾਰਟੀਆਂ 'ਚ ਕਿ ਸਾਡਾ ਕੋਈ ਮੈਂਬਰ ਪਾਰਲੀਮੈਂਟ, ਕਿਉਂਕਿ ਮੈਂਬਰ ਪਾਰਲੀਮੈਂਟ ਨੇ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਨਾ ਨਾ, ਉਹ ਕਹਿ ਦੇਵੇ।
ਹੂੰ। ਜੀ ਜੀ।
ਤੇ ਇਹ ਹੁਣ ਕਾਹਦਾ, ਇਹ ਤੇ ਆਪ ਕਹਿ ਲਓ ਕਿ ਸ਼ਗੂਫਾ ਹੀ ਸੀ। ਉਹ ਜਿਵੇਂ 5 ਲੱਖ ਵਾਲਾ ਜੁਮਲਾ ਸੀਗਾ,
ਹੂੰ। ਜੀ।
ਉਦਾਂ ਹੀ ਇਹ ਜੁਮਲਾ ਸੀ 75 ਵਾਲਾ। ਉਹਨਾਂ ਨੇ ਲਾਗੂ ਕਰਕੇ ਕਿੰਨੇ ਨਿਪਟਾ ਤੇ, ਜਿਹੜੇ ਜਿਹੜੇ ਸੀਗੇ ਉਹ ਕਿੰਨੇ ਨਿਬੇੜ ਦਿੱਤੇ।
ਜੀ।
ਤਾਂ ਕੁੱਲ ਮਿਲਾ ਕੇ ਇਹ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ ਕਿ ਨਰਿੰਦਰ ਮੋਦੀ ਰੂਪੀ ਦਰਖਤ ਆਪਣੇ ਭਾਰ ਨਾਲ ਆਪੇ ਡਿੱਗੇਗਾ। ਫਿਲਹਾਲ ਹਵਾਵਾਂ ਜਿਹੜੀਆਂ ਉਹ ਤੇਜ਼ ਹੋ ਰਹੀਆਂ।